ਕਿੰਨਾ ਕੁ ਟਾਈਮ ਲੱਗੂ? ਮੈਂ ਸਭ ਤੋਂ ਲਾਸਟ 'ਚ ਨਹਾ ਕੇ ਤਿਆਰ ਹੋ ਗਿਆ, ਦੇਖ ਲਓ।
ਤੁਸੀਂ ਕਰਨਾ ਕੀ ਸੀ ਜਿਹੜਾ, ਐਂ ਦੱਸੋ ਮੈਨੂੰ, ਤੁਸੀਂ ਕੀਤਾ ਤੁਸੀਂ ਉੱਠ ਕੇ ਚਾਹ ਪੀਤੀ, ਬਾਥਰੂਮ 'ਚ ਵੜ ਕੇ ਨਹਾ ਲਏ।
ਕਿਉਂ, ਕੀ ਨਹੀਂ ਕਰਨਾ ਸੀ?
ਆਹ ਝੌਂਪੜੀਆਂ ਆ ਸਾਡੇ ਨਿਕਲਣ ਸਾਰ ਯਾਰ, ਬਹੁਤ ਜ਼ਿਆਦਾ ਝੌਂਪੜੀਆਂ ਨੇ ਇੱਥੇ।
200-300 ਝੌਂਪੜੀਆਂ ਘੱਟੋ
ਮੈਂ ਕਹਿੰਦੀ ਇੱਕ ਪਿੰਡ ਹੀ ਵੱਜ ਗਏ ਇਹਨਾਂ। ਦੀਦੀ ਹੈ ਨਹੀਂ ਘਰੇ ਵਿੱਚ?
ਭੋਗ ਤੇ ਗਏ ਸੀ, ਹੁਣ ਆਉਣ ਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਦਿਨ ਸੰਡੇ ਦਾ। ਅਸੀਂ ਚੱਲੇ ਅੱਜ ਸੰਗਰੂਰ ਨੂੰ, ਸਾਨੂੰ ਕੰਮ ਸੀਗਾ ਸੰਗਰੂਰ। ਤੇ ਮੈਂ ਸਵੇਰੇ ਸਵੇਰੇ ਉੱਠ ਖੜੀ ਸੀ, ਮੈਂ ਤਾਂ ਉੱਠ ਖੜੀ ਸੀ 5 ਵਜੇ। ਫਿਰ ਮੈਂ ਦੁੱਧ ਗਰਮ ਕੀਤਾ, ਚਾਹ ਬਣਾਈ ਉਹਨਾਂ ਦੀ, ਮੰਮੀ ਤੇ ਇਹਨਾਂ ਦੀ ਚਾਹ ਬਣਾਈ, ਬੱਚੇ ਨੂੰ ਦੁੱਧ ਗਰਮ ਕੀਤਾ, ਭਾਂਡੇ ਮਾਂਜੇ, ਪੋਚੇ ਲਾਏ, ਕੁਛ ਨਹਾ ਧੋ ਕੇ ਆਈ। ਤੇ ਹੁਣ ਸਾਰੇ ਜਣੇ ਤਿਆਰ ਅੱਧੇ ਹੋ ਗਏ, ਅੱਧੇ ਰਹਿ ਗਏ। ਇੱਧਰ ਮੈਂ ਰੋਟੀ ਬਣਾ ਰਹੀ ਹਾਂ। ਦਾਲ ਪਈ ਸੀ, ਦਾਲ 'ਚ ਪਾ ਕੇ ਆਟਾ ਗੁੰਨ ਲਿਆ ਤੇ ਜਿਹਨੇ ਰੋਟੀ ਖਾਣੀ ਹੋ, ਜਿੰਨੀ ਖਾਣੀ ਹੋ ਖਾ ਕੇ ਫਿਰ ਆਪਾਂ ਚੱਲਦੇ ਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪਾ ਲਿਆ ਕੁੜਤਾ ਪਜਾਮਾ ਵਾਈਟ ਤੇ ਨਾਲ ਪਾਉਣਾ ਜਲਸਾ। ਵਧੀਆ, ਕਦੇ ਕਦੇ ਪਾਈਦਾ ਕੁੜਤਾ ਪਜਾਮਾ। ਸਾਰੇ ਤਿਆਰ ਹੋ ਗਏ, ਰੋਟੀ ਪਾਣੀ ਛਕ ਲਿਆ, ਬਸ ਹੁਣ ਨਿਕਲਣ ਦੀਆਂ ਤਿਆਰੀਆਂ ਹੈਗੀਆਂ। ਕਰੀਮਾਂ ਸ਼ਰੀਮਾਂ ਲੱਗ ਰਹੀਆਂ ਨੇਗੀਆਂ। ਕਿੰਨਾ ਕੁ ਟਾਈਮ ਲੱਗੂ? ਮੈਂ ਸਭ ਤੋਂ ਲਾਸਟ 'ਚ ਨਹਾ ਕੇ ਤਿਆਰ ਹੋ ਗਿਆ, ਦੇਖ ਲਓ।
ਤੁਸੀਂ ਕਰਨਾ ਕੀ ਸੀ ਜਿਹੜਾ, ਐਂ ਦੱਸੋ ਮੈਨੂੰ, ਤੁਸੀਂ ਕੀਤਾ ਤੁਸੀਂ ਉੱਠ ਕੇ ਚਾਹ ਪੀਤੀ, ਬਾਥਰੂਮ 'ਚ ਵੜ ਕੇ ਨਹਾ ਲਏ।
ਕਿਉਂ, ਕੀ ਨਹੀਂ ਕਰਨਾ ਸੀ? ਹਾਂ, ਮੈਂ ਤੇ ਕੀ ਕੀਤਾ? ਪੱਗ ਬੰਨ੍ਹੀ, ਕਿੰਨਾ ਟਾਈਮ ਲੱਗਦਾ? ਕੱਪੜੇ ਪ੍ਰੈਸ ਕੀਤੇ ਆਪਦੇ?
ਭਾਂਡੇ ਮਾਂਜੇ,
ਨਹੀਂ, ਕੁੜਤਾ ਪਜਾਮਾ ਪ੍ਰੈਸ ਕੀਤਾ ਆਪਦਾ।
ਆਟਾ ਗੁੰਨਿਆ, ਰੋਟੀਆਂ ਬਣਾਈਆਂ, ਖਵਾਈਆਂ, ਪੋਚੇ ਲਾਏ। ਹੁਣ ਫੇਰ ਭਾਂਡੇ ਮਾਂਜ ਕੇ ਰੋਟੀਆਂ, ਹੁਣ ਮੈਂ ਤਿਆਰ ਹੋਣ ਲੱਗੀ ਆ।
ਅੱਛਾ।
ਤੁਸੀਂ ਤਾਂ ਭਾਈ ਬੰਦਿਆਂ ਦਾ ਉੱਠਣਾ, ਚਾਹ ਪੀਣੀ ਆ, ਬਾਥਰੂਮ 'ਚ ਅੱਗੇ ਤਿਆਰ ਹੋ ਜਾਣਾ।
ਬਾਥਰੂਮ 'ਚ ਵੜ ਜਾਣਾ, ਨਹਾ ਕੇ ਆ ਜਾਣਾ।
ਹਾਂ, ਸਾਨੂੰ ਸਾਰਾ ਕੰਮ ਸਮੇਟ ਕੇ ਜਾਣਾ ਪੈਂਦਾ ਉਹਦੇ ਘਰ ਦਾ।
ਚਲੋ, ਬਹੁਤ ਬਹੁਤ ਧੰਨਵਾਦ ਇਸ ਲਈ।
ਸਾਡੇ ਆਉਣ ਤੱਕ ਕੰਮ ਵੀ ਨਾ ਰਹੇ ਨਾ, ਸਾਨੂੰ ਇਹ ਵੀ ਭਾਂਡੇ ਜਿਹੜੇ ਜੰਮ ਜਾਣਗੇ ਜੇ ਪਏ ਰਹੇ ਤਾਂ। ਇਸ ਕਰਕੇ ਪੱਖਾ ਬੰਦ ਕਰ ਦੋ ਤੁਸੀਂ।
ਉਹ ਸ਼ੌਕਰ ਤਾਂ ਮਿਲੇ ਨਹੀਂ ਹੈਗੇ ਗੱਲ, ਕਿਉਂਕਿ ਹੈ ਨਹੀਂ ਸੀ ਇਹ ਸਾਈਜ਼ ਦੇ ਉਹਨਾਂ ਕੋਲੇ, ਤੇ ਇਹ ਰਹਿ ਗਏ। 1000 ਕੁ ਦਾ ਖਰਚਾ ਇਹਦਾ ਪੈਣਾ ਸੀਗਾ। ਇਹ ਖੜਦੀ ਨਹੀਂ ਹੈਗੀ ਡਿੱਗੀ, ਆ ਦੇਖੋ ਆਪਣੇ ਆਪ ਡਿੱਗ ਜਾਂਦੀ ਹੈਗੀ, ਕਦੇ ਕਦੇ ਖੜ ਵੀ ਜਾਂਦੀ ਹੈਗੀ। ਜੇ ਟੌਪ ਤੇ ਕਰਦੀ ਹੈ, ਇਹਦੀ ਮਰਜ਼ੀ ਹੈ ਬਸ। ਆਹ ਦੇਖੋ, ਖੜਦੀ ਨਹੀਂ ਹੈਗੀ, ਆਪਣੇ ਆਪ ਡਿੱਗਦੀ ਹੈ ਇਹ। ਰੱਖੋ ਬੈਗ।
ਹਾਂ, ਬੈਟ ਕੱਢ ਦੋ।
ਪਏ ਰਹਿਣ ਦੋ ਬੈਟ, ਕੀ ਕਹਿੰਦੇ ਆ?
ਹਾਂਜੀ।
ਵੱਡਾ ਲਓ ਜੀ, ਹੁਣ ਅਸੀਂ ਨਿਕਲਣ ਲੱਗੇ ਆ। ਗੁਰਮੇਹਰ ਲੌਕ ਕਰਨ ਵਾਸਤੇ ਖੜਾ ਕੋਈ, ਮੰਮੀ ਹਜੇ ਜਿਹੜੇ ਪਿੱਛੇ ਉਹ ਬੈਠੇ ਨੇ, ਪਰਸ ਦੇ ਵਿੱਚੋਂ ਕੁਝ ਠੀਕ ਕਰਦੇ ਨੇ ਤੇ ਉਹ ਆਉਂਦੇ ਨੇ, ਫਿਰ ਲੌਕ ਕਰਕੇ ਚੱਲਾਂਗੇ। 7:30 ਹੋ ਗਏ ਟਾਈਮ ਸਵੇਰ ਦੇ। ਤੂੰ ਆ ਜਾ ਫਿਰ।
ਇਹ ਸਾਹਮਣੇ ਲੰਘੀ ਟ੍ਰੇਨ ਹੋ ਜਾਂਦੀ ਆ, ਹੋ ਜਾਂਦੀ ਆ ਸਾਹਮਣੇ।
ਮਾਲ ਗੱਡੀ ਆ ਬਿਲਕੁਲ ਬਾਹਰ ਹੀ ਲਾਈਨ ਆ, ਕਿਉਂਕਿ ਇੱਥੋਂ ਫਿਰ ਡੱਬੇ ਸਪਲਾਈ ਹੁੰਦੇ ਨਾ, ਲਾਈਨ ਦੇ ਉੱਤੇ ਹੀ ਆ ਇਹ ਫੈਕਟਰੀ।
ਫੈਕਟਰੀ ਦੇ ਅੱਗੇ ਸਭ ਤੋਂ ਪਹਿਲਾਂ ਜਾਣ ਨਿਕਲ ਸਾਰੀ ਲਾਈਨ ਆ ਜਾਂਦੀ ਆ। ਲਓ ਜੀ, ਉਹ ਦੋ ਦੋ ਉਧਰ ਨਿਕਲਣਾ ਵਾ, ਕਿੱਧਰ ਤੇ ਜਾਣਾ
ਹੈ ਇਧਰੋਂ ਹੀ ਨਿਕਲਾਂਗੇ ਆਪਾਂ ਹੁਣ ਅੰਡਰ ਬ੍ਰਿਜ ਹੀ।
ਆ? ਦੇਖੋ ਕਿੰਨੀ ਹਰਿਆਲੀ ਆ ਆਸੇ ਪਾਸੇ।
ਮੇਰੇ ਧਿਆਨ ਚ ਰਿਹਾ ਤਾਂ ਕਰਕੇ ਐ ਹੋ ਗਿਆ ਅਸਲ 'ਚ,
ਮਤਲਬ
ਨਹੀਂ ਤਾਂ ਆਪਾਂ ਉਧਰੋਂ ਮੁੜ ਜਾਂਦੇ, ਉਹ ਨੇੜੇ ਹੀ ਪੈਣਾ ਸੀ ਆਪਾਂ ਨੂੰ ਥੋੜਾ ਜਿਹਾ।
ਅੱਛਾ ਹਾਂ,
ਹੁਣ ਇਧਰੋਂ ਫੇਰ 1 ਕਿਲੋਮੀਟਰ ਵਾਪਸ ਜਾਣਾ ਪੈਣਾ ਆਪਾਂ ਨੂੰ, ਬੇਧਿਆਨੇ ਰਹਿ ਗਏ, 1 ਕਿਲੋਮੀਟਰ ਵੱਧ ਗੇੜਾ ਪੈਣਾ ਹੁਣ।
ਮੇਰੇ ਵਿੱਚ
ਉਹਨਾਂ ਨੇ ਪਿੱਛੇ ਪੱਗਾਂ ਬੰਨੀਆਂ, ਮਹਾਵੀਰ ਦੀ ਪੱਗ ਬੰਨ੍ਹ ਲਈ ਬਹੁਤ ਸੋਹਣੀ, ਪਰ ਵਹਿਮ ਇੰਨਾ ਹੋ ਗਿਆ, ਉਹ ਉੱਚੀ ਹੈ ਉੱਚੀ ਹੈ ਕਰੀ ਜਾਂਦਾ ਬੈਠਾ।
ਉਹ ਹਰ ਵਾਰੀ ਵਹਿਮ ਕਰਦਾ,
ਮੈਂ ਵੀ ਤਾਇਆ।
ਬਸ ਨੀਵੀਂ ਕਰ ਲੈਂਦਾ ਵਾ, ਕਿਉਂਕਿ ਨੀਵੀਂ ਇੰਨੀ ਜੱਚਦੀ ਨਹੀਂ ਹੈਗੀ, ਮਹਾਵੀਰ ਸਮਝਦਾ ਹੀ ਨਹੀਂ।
ਉਹਦਾ ਹੋਰ ਮੱਥਾ ਛੋਟਾ ਲੱਗਦਾ, ਮੂੰਹ ਛੋਟਾ ਲੱਗਣ ਲੱਗ ਜਾਂਦਾ ਹੋਰ।
ਤੇਰਾ ਮੂੰਹ ਛੋਟਾ, ਤੇਰਾ ਨੀਵੀਂ ਨਹੀਂ ਜੱਚਦੀ ਹੈਗੀ। ਵਹਿਮ ਨਾ ਕਰਿਆ ਕਰੋ ਇੰਨਾ। ਹਾਂਜੀ, ਗੁਰਮੇਹਰ ਨੂੰ ਨਾ ਬੁਖਾਰ ਹੋ ਗਿਆ ਤੇ ਇਹਨੂੰ ਰਾਤ ਜ਼ੁਕਾਮ ਜਿਹਾ ਸੀਗਾ, ਉਹਦੇ ਨਾਲ ਹੀ ਹੋ ਗਿਆ। ਕੱਲ ਜਦੋਂ ਇਹ ਆਏ ਆ ਸਕੂਲ ਤੋਂ, ਏਸੀ ਦੇ ਵਿੱਚੋਂ ਨਿਕਲ ਕੇ ਇੱਥੋਂ ਜਿੱਥੇ ਗੱਡੀ ਦੀ ਉਹ ਕਰਾ ਕੇ ਲੈ ਕੇ ਆਏ ਆ, ਤੇ ਉੱਥੋਂ ਏਸੀ ਚੋਂ ਨਿਕਲ ਕੇ ਧੁੱਪੇ ਆ ਗਏ, ਉੱਥੇ ਇਹਨੂੰ ਗਰਮ ਸਰਦ ਹੋ ਗਿਆ। ਲੈ ਗੋਲੀ। ਆਹ ਝੌਂਪੜੀਆਂ ਸਾਡੇ ਨਿਕਲਣ ਸਾਰੀ ਆ, ਬਹੁਤ ਜ਼ਿਆਦਾ ਝੌਂਪੜੀਆਂ ਨੇ ਇੱਥੇ।
200-300 ਝੋਪੜੀਆਂ ਘੱਟੋ ਘੱਟ, ਪਿੰਡ ਕਾ 200-300 ਹੋਗਾ ਦੇਖ ਲਓ ਕਿੰਨਾ ਹੋਊ।
ਮੈਂ ਕਹਿੰਦੀ ਇੱਕ ਪਿੰਡ ਹੀ ਵੱਜ ਗਿਆ ਇਹਨਾਂ ਦਾ ਇੱਥੇ। ਇਹਦੇ ਦੋ ਤਿੰਨ ਵਾਰੀ ਅੱਗ ਵੀ ਲੱਗ ਚੁੱਕੀ ਆ, ਪਤਾ ਨਹੀਂ ਅੱਗ ਕਿਵੇਂ ਲਾ ਲੈਂਦੇ ਆ ਨਾ ਇਹ।
ਰੋਟੀ ਰੋਟੀ ਲਾਉਂਦੇ ਕਈ ਵਾਰ, ਕੋਈ ਐ ਨਹੀਂ ਪਤਾ ਬੀੜੀ ਬੂੜੀ ਪੀਂਦੇ ਨੇ, ਹੋ ਜਾਂਦਾ ਹੋਵੇ ਕੰਮ। ਸਾਰਾ ਸਲਵਾੜ ਤਾਂ ਹੈਗਾ ਉੱਪਰ ਹੋਇਆ
ਹਾਂ, ਆ ਦੇਖੋ, ਮੈਂ ਕਹਿੰਦੀ ਆ ਐਂਡ ਤੱਕ ਇਹੀ ਆ, ਇੱਥੇ ਪੂਰਾ ਇਹਨਾਂ ਦਾ ਘਰ ਬਣ ਗਿਆ, ਉਹ ਪਿੰਡ ਬਣ ਗਿਆ ਪੂਰਾ, ਇਹਨਾਂ ਨੇ ਵਸਾ ਲਿਆ ਆਪਦਾ ਪਿੰਡ।
ਆ। ਪਿੱਛੇ ਅੱਗ ਲੱਗੀ ਸੀ ਫੇਰ ਦੇ ਦਿਨਾਂ ਜੀ ਬਣੇ। ਉਹ ਦੇਖੋ ਪਿੱਛੇ ਜਿਹੜੇ ਡੱਬੇ ਖੜੇ ਹੈਗੇ, ਸਾਰੇ ਨਵੇਂ ਆਏ।
ਤਿਆਰ ਕਰਕੇ ਬਣਾ ਕੇ ਇੱਥੇ ਬਾਹਰ ਲੈਣ ਤੇ ਖੜਾ ਤੇ ਹੁਣ ਜਿੱਥੇ ਇਹਨਾਂ ਦੀ ਡਿਲੀਵਰੀ ਹੋਣੀ ਆ ਉੱਥੇ ਬਸ ਇਹਨਾਂ ਨੂੰ ਭੇਜ ਦੇਣਾ ਇਹਨਾਂ ਨੂੰ।
ਇਹ ਫੈਕਟਰੀ ਬਿਲਕੁਲ ਨਾ ਹੁਸੈਨਪੁਰ ਸਟੇਸ਼ਨ ਪੈਂਦਾ ਇੱਥੇ, ਸੁਲਤਾਨਪੁਰ ਲੋਧੀ ਰੋਡ ਤੇ ਕਪੂਰਥਲੇ ਤੋਂ, ਤੇ ਉਹਦੇ ਉੱਪਰ ਹੀ ਪੈਂਦੀ ਆ ਹੁਸੈਨਪੁਰ ਸਟੇਸ਼ਨ ਤੇ। ਹੁਸੈਨਪੁਰ ਪਿੰਡ ਆ ਇੱਧਰ ਨਾਲ ਹੀ, ਜਦੋਂ ਕਪੂਰਥਲੇ ਤੋਂ ਸੁਲਤਾਨਪੁਰ ਲੋਧੀ ਨੂੰ ਜਾਂਦੇ ਆਪਾਂ। ਆਹ ਦੇਖੋ ਇੱਧਰ ਜ਼ਿਆਦਾ
ਟ੍ਰੇਨ ਤੇ ਖੜਾਏ ਹੋਏ ਨਹੀਂ ਹਨਾ,
ਜਿਹੜੇ ਨਵੇਂ ਬਣੇ ਅੰਦਰ ਉਹ ਖੜਾਏ ਹੋਏ ਨੇ ਭੇਜਣ ਵਾਸਤੇ ਕਿਤੇ। ਲੋ ਜੀ, ਬੜਬਰ ਪਹੁੰਚ ਗਏ ਟੋਲ ਟੈਕਸ ਤੇ।
ਪੁਲਿਸ ਵਾਲੇ ਇਹਨੂੰ ਖੜਾਈ ਖੜੇ, ਗੱਡੀ ਮਗਰੋਂ ਮਾਰੀ।
ਟੋਲ ਪਲਾਜ਼ੇ ਤੇ।
ਅੱਗੇ ਕਰੋ ਥੋੜੀ ਜੀ, ਤੂੰ ਪਿੱਛੇ ਖੜਾ ਲੈਂਦੇ ਆ।
ਉਹ ਨਹੀਂ, ਆਹ ਦੇ ਉੱਪਰ ਆਹ ਦੇਖ ਇੱਧਰ ਨਹੀਂ ਕਰ ਲੈਣਾ ਸਕੈਨ,
ਅੱਗੇ ਕਿ ਮੈਨੂੰ ਪਤਾ ਹੁੰਦਾ
ਉਹ ਬੱਸ ਕਰਿਆ ਕਰ।
ਕਿ ਮੈਂ ਅਸਰ ਕਹਿੰਦੀ ਅੱਗੇ ਕਰੋ ਥੋੜੀ ਜੀ।
ਆਹ ਦੇਖ ਅੱਗੇ ਕਰ ਦੋ, ਜਿੱਥੇ ਵੀ ਲਾ ਲਾ ਟੋਲ ਟੈਕਸ ਤੇ ਅੱਗੇ ਕਰ ਲਓ, ਅੱਗੇ ਕਰ ਲਓ, ਜਾਣੀ ਇਹਨੂੰ ਹੀ ਪਤਾ ਵੀ ਨਿਸ਼ਾਨ ਕਿੱਥੇ ਆ।
ਨਹੀਂ ਨਹੀਂ, ਤੁਸੀਂ ਪਿੱਛੇ ਖੜਾਉਂਦੇ, ਮੈਨੂੰ ਪਤਾ ਹੁੰਦਾ ਵੀ ਇੱਥੇ ਗੱਡੀ ਖੜਨੀ ਚਾਹੀਦੀ ਹੈ।
ਉਹਦੇ ਡਿਊਟੀ ਆਪੇ ਅੱਗੇ ਕਰਾਉਣਗੇ ਗੱਡੀ
ਤੁਸੀਂ ਆਪ ਹੀ ਕਰ ਲਿਆ ਕਰੋ, ਹਰੇਕ ਨੂੰ ਪਤਾ ਹੁੰਦਾ।
ਲੈ।
ਅਸੀਂ ਬੜਬਰ ਪਹੁੰਚ ਗਏ ਆ, 7:30 ਵਜੇ ਤੁਰੇ ਸੀ, 10 ਵਜੇ ਆਣੇ, 2 ਮਿੰਟ ਰਹਿ ਗਏ।
1 ਕਿਲੋਮੀਟਰ ਰਹਿ ਗਿਆ ਸੰਗਰੂਰ,
10 ਵਜੇ ਕੇ ਥੱਕ ਗਏ ਗੱਡੀ 'ਚ ਬੈਠੇ ਬੈਠੇ, ਬੱਸ ਹੋ ਗਈ ਸਾਡੀ, ਲੱਤਾਂ ਦੁਖਣ ਲੱਗ ਜਾਂਦੀਆਂ ਨੇ, ਦੂਰ ਆ।
ਸੁਣਨਾ ਜਾਂਦਾ ਪੈਰ।
ਸੰਗਰੂਰ ਹੀ ਨਹੀਂ ਹੋਣ ਚਾਹੁੰਦਾ ਧੰਨਾ
170 ਕਿਲੋਮੀਟਰ ਪੈਂਦਾ ਉੱਥੋਂ ਇੱਕ ਸਾਈਡ।
ਕਪੂਰਥਲੇ ਤੋਂ ਨਾ।
ਹੁਣ ਵਾਪਸੀ ਮੁੜਨ ਦੀ ਟੈਨਸ਼ਨ ਹੋ ਗਈ ਪਹਿਲਾਂ, ਪਹੁੰਚੇ ਹਜੇ ਹੈ ਨਹੀਂ। ਹਾਂਜੀ, ਹੁਣ ਘਰੇ ਆ ਗਏ ਸੀਗੇ, ਇੱਥੇ ਕਿਰਾਏ ਵਾਲੇ ਬੈਠੇ ਸੀਗੇ ਤੇ ਉਹਨਾਂ ਤੋਂ ਕਿਰਾਇਆ ਲੈਣ ਵਾਸਤੇ।
ਹਾਂਜੀ, ਦਵਾਈ ਲੈਣ ਆਏ ਸੀਗੇ ਇਹਦੇ ਵਾਸਤੇ। ਆ ਜਾ, ਆ ਜਾ, ਤੇਰੀ ਘਾਟ ਰਹਿ ਗਈ ਸੀਗੀ। ਹੈਂ, ਜੀਅ ਨੀ ਲੱਗਿਆ ਤੇਰਾ? ਚਲ ਆ ਜਾਓ ਕਰਾਂ ਚੱਲੀਏ। ਠੀਕ ਹੈ ਨਾ?
ਕੇਲੇ 50 ਰੁਪਏ ਕਿਲੋ, ਕੇਲੇ 60 ਵਾਲੇ 50, 60 ਵਾਲੇ।
ਯਾਰ ਠੀਕ ਠੀਕ ਲਾ ਲਾ ਯਾਰ ਰੇਟ। ਹੈਂ, ਠੀਕ ਠੀਕ ਲਾ ਲਾ।
चलो, 100 ही दे दो, 1 किलो का।
नहीं, और करेंगे ना, 1.5-1.5 किलो कर लेते हैं।
ਕੇਲੇ ਕੀ ਰੇਟ ਆ?
ਕਿਲੋ दोबारा हो जाएंगे।
ਕੇਲੇ, ਕੇਲੇ?
4, 15।
1.5-1.5 किलो कर लेते हैं।
1.5 ਕਿਲੋ, हाँ, 1.5-1.5 किलो कर दो।
ਹੈਂ?
ਫਰੂਟ ਵਗੈਰਾ ਲੈ ਲਏ, ਪਹੁੰਚਣ ਵਾਲੇ ਆ ਤੇ ਪਹੁੰਚਦੇ ਕਰਦੇ ਨੂੰ 11 ਵੱਜ ਜਾਣੇ ਆ। ਮੇਰਾ ਤਾਂ ਸਿਰ ਦੁਖਣ ਲੱਗ ਗਿਆ ਤੇ ਮੈਂ ਘਰੇ ਵੀ ਚਾਹ ਨਹੀਂ ਪੀ ਕੇ ਆਈ ਅੱਜ। ਤੇ ਹੁਣ ਗਏ ਨੇ ਪੈਸੇ ਕਢਵਾਉਣ ATM ਦੇ ਵਿੱਚ। ਤੇ ਧੁੱਪ ਹੈ, ਝਾਕ ਨਹੀਂ ਹੁੰਦਾ ਧੁੱਪ ਕਿੰਨੀ, ਬਾਹਰ ਤਾਂ ਲੂ ਚੱਲਦੀ ਆ। ਹਾਂਜੀ, ਹੁਣ ਮੰਗਵਾਲ ਪਹੁੰਚ ਗਏ। ਮੰਗਵਾਲ ਹੀ ਆ,
ਮੰਗਵਾਲ ਪਿੰਡ ਦਾ ਨਾਮ।
ਮੈਨੂੰ ਇਹ ਪਿੰਡ ਦਾ ਨਾਂ ਨਹੀਂ ਲੈਣਾ ਹੁੰਦਾ, ਮੈਂ ਗਲਤ ਲੈ ਲੈਂਦੀ ਹੁੰਦੀ ਆ।
ਬਸ ਪਹੁੰਚ ਗਏ, ਸਾਹਮਣੇ ਆ ਗਿਆ ਪਿੰਡ। ਸੁਖਦੇਵ ਸਿੰਘ ਢੀਂਡਸੇ ਦਾ ਪਿੰਡ ਆ ਇਹ,
ਮੰਗਵਾਲ ਪਹੁੰਚ ਗਏ। ਅਕਾਲੀ ਵਾਲੇ ਦਾ।
ਜਿਹੜਾ ਅਕਾਲੀ ਸੀਗਾ, ਬਾਅਦ ਚ ਉਹ ਅੱਡ ਹੋ ਗਿਆ ਸੀ, ਆਪਦੀ ਪਾਰਟੀ ਬਣਾ ਲਈ ਸੀ, ਦੁਬਾਰਾ ਫੇਰ ਹੁਣ ਅਕਾਲੀਆਂ ਰਲ ਗਿਆ। ਪਰਮਿੰਦਰ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਉਹਨਾਂ ਦਾ ਪਿੰਡ ਆ ਇਹ ਮੰਗਵਾਲ। ਤੇ ਇੱਥੇ ਵੱਡੇ ਸਿਸਟਰ ਨੇਗੇ, ਉਹਨਾਂ ਕੋਲ ਜਾਵਾਂਗੇ ਪਹਿਲਾਂ ਅਸੀਂ, ਕਿਉਂਕਿ ਦੂਜਿਆਂ ਦੀ ਲੱਗੀ ਹੋਈ ਹੈ, ਕਹਿੰਦੇ ਵੋਟਾਂ ਦੀ ਡਿਊਟੀ ਲੱਗੀ ਹੋਈ ਆ, ਉਹ ਦੁਪਹਿਰ ਤੋਂ ਬਾਅਦ ਮਿਲਣਗੇ ਸਾਨੂੰ, 1-2 ਵਜੇ ਤੋਂ ਬਾਅਦ। ਤੇ ਦੁਪਹਿਰ ਤੋਂ ਬਾਅਦ ਜਾਵਾਂਗੇ ਫਿਰ ਉੱਥੇ।
ਫਿਰ ਉੱਧਰ ਜਾਵਾਂਗੇ ਸਾਹਮਣੇ। ਕਿਉਂ
ਇੱਥੇ ਧੁੱਪੇ ਖੜੀ ਉਹ ਮੱਚ ਜਾਂਦੀ ਹੈ, ਅੰਦਰ ਛਾਂ ਆ ਸਾਰੀ।
ਪਹੁੰਚ ਗਏ ਘਰੇ।
ਹੋਰ।
ਇਹ ਤਾਂ ਹੈਗੀ ਘਰੇ ਮੈਂ ਕਿਹਾ।
ਆ
ਸਤਿ ਸ਼੍ਰੀ ਅਕਾਲ।
ਮੋਟਰਸਾਈਕਲ ਇੱਧਰ ਕਰਦਾ ਇਹਨੂੰ ਅੰਦਰ ਆ ਲੱਗ ਨਹੀਂ।
ਦੀਦੀ ਹੈ ਨਹੀਂ ਘਰੇ ਵੀਰ ਜੀ?
ਉਹ ਭੋਗ ਤੇ ਗਏ ਸੀ, ਹੁਣ ਆਉਣ ਹੀ ਹੋਣੀ।
ਭੋਗ ਤੇ ਗਏ ਹੋਏ ਆ।